ਦੇ ਕਮੈਂਟੇਟਰ ਨੇ ਜਾਂ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ। ਤੇ ਅਗਲੀ ਕਬੱਡੀ ਫੇਰ ਮੈਦਾਨ ਦੇ ਵਿੱਚ ਆ ਗਈ ਹੈ। ਇਸ ਸਮੇਂ ਫੇਰ ਕਬੱਡੀ ਮੈਦਾਨ ਦੇ ਵਿੱਚ ਆ ਗਈ ਹੈ। ਲਾਲੀ ਛਾਲ ਵੱਜੂਗੇ ਨਹੀਂ, ਭੰਗੜੇ ਪੈਣਗੇ, ਤਿਆਰੀ ਹੈ। ਇਹਦੇ ਲਾਲੀ ਜੀ ਸਾਡੇ ਬੈਠੇ ਨੇ, ਪਰ ਫੇਰ ਟੱਕਰ ਖੁਸ਼ਦੀਪ ਦੇ ਨਾਲ ਹੈ। ਵਾਹ, ਤਾੜੀਆਂ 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 ਤਾੜੀਆਂ। ਦੋ ਸੌ ਯੂ ਐਸ ਦੱਸਣਾ ਜ਼ਰੂਰੀ ਹੈ, ਜੇ ਹਿਸਾਬ ਕਿਤਾਬ ਜੇ ਇੱਧਰ ਉੱਧਰ ਹੋ ਗਿਆ ਤੇ ਦਿੱਕਤ ਆ ਜਾਂਦੀ ਹੈ। ਇਸ ਸਮੇਂ ਫੇਰ ਮੈਦਾਨ ਦੇ ਵਿੱਚ ਕਬੱਡੀ, ਜਿਹੜੇ ਪ੍ਰਾਈਜ਼ ਰਾਜੂ ਬਾਈ ਤੁਸੀਂ ਆਪ ਹੀ ਪਹੁੰਚਦੇ ਕਰਦੇ ਹੋ। ਗੁਰਜੰਟ ਸਿੰਘ ਜੀ, ਇਸ ਸਮੇਂ ਪੱਬਾਂ ਦੇ ਉੱਪਰ ਖੜ ਕੇ ਦੇਖਣਾ ਪੈਂਦਾ, ਜਿਵੇਂ ਕਿੱਦੇ ਵਾਂਗੂ ਕਬੱਡੀ ਜਿਹੜੀ ਪੈਂਦੀ ਸੀ। ਪਰ ਫੇਰ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਏ
ਹੱਟ ਕਬੱਡੀ ਯਾਰਾਂ ਦੀ, ਇਹ ਆ ਤੁੱਗਾ ਵਾਲਾ, ਆ ਕਬੱਡੀ ਦਾ ਪ੍ਰਿੰਸ ਪਿੰਡਾ ਜੀ ਭੰਡਾਲ ਦੋਨੇ ਵਾਲੇ, ਤੇ ਨਾਲ ਸਾਡਾ ਮਨੀ ਭਤੀਜਾ ਵੀ ਉਹਨਾਂ ਪਹੁੰਚਿਆ। ਬਹੁਤ ਬਹੁਤ ਧੰਨਵਾਦ ਆ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਇਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਕਬੱਡੀ ਦੇ ਸੂਰਮੇ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।